ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਹਿਮਾਚਲ ਦੇ ਵਿੱਚ ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ ਹੈ। ਇੱਕ ਘਟਨਾ ਨਹੀਂ ਹੈਗੀ ਵੈਸੇ, ਇੱਕ ਤੋਂ ਵਧੇਰੇ ਘਟਨਾਵਾਂ ਵਾਪਰੀਆਂ ਨੇ ਔਰ ਇਹ ਘਟਨਾ ਕੋਈ ਪਹਿਲੀ ਵਾਰ ਨਹੀਂ ਵਾਪਰੀ ਹੈਗੀ। ਹਰੇਕ ਵਰੇ ਪਿਛਲੇ ਕੁਝ ਸਮੇਂ ਤੋਂ ਇਸ ਕਿਸਮ ਦੀਆਂ ਘਟਨਾਵਾਂ ਵਾਪਰਦੀਆਂ ਨੇ। ਘਟਨਾ ਕੀ ਹੈਗੀ ਆ? ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਮਨਾਇਆ ਜਾਂਦਾ ਬੜੀ ਵੱਡੀ ਪੱਧਰ ਦੇ ਉੱਪਰ, ਔਰ ਪੰਜਾਬ ਤੋਂ ਹੀ ਨਹੀਂ, ਪੰਜਾਬੋਂ ਬਾਹਰੋਂ ਹੋਰ ਵੱਖ-ਵੱਖ ਸੂਬਿਆਂ ਤੋਂ, ਇੱਥੋਂ ਤੱਕ ਕਿ ਵਿਦੇਸ਼ਾਂ ਤੋਂ ਵੀ ਸਿੱਖ ਸੰਗਤਾਂ ਉਸ ਹੋਲੇ ਮਹੱਲੇ ਦੇ ਵਿੱਚ ਭਾਗ ਲੈਣ ਵਾਸਤੇ ਪਹੁੰਚਦੀਆਂ ਨੇ। ਪੰਜਾਬ ਤੋਂ ਜਦੋਂ ਨੌਜਵਾਨ ਮਨੀਕਰਨ ਸਾਹਿਬ ਨੂੰ ਜਾਂਦੇ ਆ, ਚਾਹੇ ਚਾਹੇ ਉਹ ਜਾਂਦੇ ਆ ਅਨੰਦਪੁਰ ਸਾਹਿਬ ਨੂੰ, ਹਿਮਾਚਲ ਥਾਣੀ ਹੋ ਕੇ ਜਦੋਂ ਲੰਘਦੇ ਆ ਤਾਂ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਮੂਹਰੇ ਲੱਗੇ ਹੋਏ ਖਾਲਸਾਈ ਨਿਸ਼ਾਨ ਸਾਹਿਬਾਂ ਤੋਂ ਇਲਾਵਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਝੰਡੇ ਵੀ ਲੱਗੇ ਹੁੰਦੇ ਆ। ਤਾਂ ਤੁਸੀਂ ਪਿਛਲੇ ਦਿਨਾਂ ਵਿੱਚ ਵੀ ਦੇਖਿਆ ਕਿ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਝੰਡਿਆਂ ਨੂੰ ਹਿਮਾਚਲ ਦੇ ਕੁਝ ਲੋਕਾਂ ਦੇ ਵੱਲੋਂ ਉਤਾਰਿਆ ਗਿਆ, ਉਹਨਾਂ ਝੰਡਿਆਂ ਨੂੰ ਤੋੜਿਆ ਗਿਆ ਔਰ ਉਸ ਤੋਂ ਬਾਅਦ ਫਿਰ ਸੰਤਾਂ ਦੀ ਤਸਵੀਰ ਨੂੰ ਥੱਲੇ ਸੜਕ ਦੇ ਉੱਪਰ ਸੁੱਟ ਕੇ ਪੈਰਾਂ ਦੇ ਥੱਲੇ ਮਧੋਲਿਆ ਵੀ ਗਿਆ। ਵੀਡੀਓਜ਼ ਵਾਇਰਲ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ aman singh sood ਨਾਮ ਦਾ ਇੱਕ ਸ਼ਖਸ ਹੈਗਾ ਹਿਮਾਚਲ ਦਾ, ਜਿਹੜਾ ਕਿ ਬੀਜੇਪੀ ਤੇ ਆਰਐਸਐਸ ਦੇ ਨਾਲ ਵੀ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈਗਾ। ਜਦੋਂ ਉਹਦੀ ਪ੍ਰਤੀਕਿਰਿਆ ਦੇਖਦੇ ਆ, ਜੋ ਉਹ ਬੋਲਦਾ ਹੈਗਾ, ਜਦੋਂ ਉਹਦੇ ਅਲਫਾਜ਼ਾਂ ਨੂੰ ਸੁਣਦੇ ਆ, ਤਾਂ ਉਹ ਇੰਨੇ ਜ਼ਿਆਦਾ ਆਪਣੇ ਅੰਦਰੋਂ ਜ਼ਹਿਰ ਜਾਂ ਕਹਿ ਲਓ ਨਫ਼ਰਤ ਦੇ ਨਾਲ ਭਰੇ ਹੋਏ ਬੋਲ ਬੋਲਦਾ ਹੈ, ਜਿਹਨੂੰ ਸੁਣਨ ਤੋਂ ਬਾਅਦ ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਦੇ ਅੰਦਰ ਬੇਹੱਦ ਰੋਸ ਅਤੇ ਗੁੱਸੇ ਦੀ ਇੱਕ ਲਹਿਰ ਵੇਖਣ ਨੂੰ ਮਿਲ ਰਹੀ ਹੈ। ਅੱਜ ਪੰਜਾਬ ਦੀ ਧਰਤੀ ਦੇ ਉੱਪਰ ਫਿਰ ਦੁਬਾਰਾ ਇੱਕ ਵਾਰ ਮਾਹੌਲ ਗਰਮਾਇਆ ਹੋਇਆ ਹੈ। ਮਾਹੌਲ ਗਰਮਾਇਆ ਹੋਇਆ ਕਿਸ ਤਰ੍ਹਾਂ ਦਾ? ਅੱਜ ਕੁਝ ਘਟਨਾਵਾਂ ਵਾਪਰੀਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਇਕੱਠੇ ਹੋਏ ਸੀਗੇ। ਉਹਨਾਂ ਨੇ ਪਰਸੋਂ ਨੂੰ, ਭਾਵ ਕਿ ਉੱਨੀ ਤਰੀਕ ਨੂੰ ਦਿਨ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਇੱਕ ਪ੍ਰੋਗਰਾਮ ਉਲੀਕਿਆ ਹੈਗਾ। ਨੌਜਵਾਨ ਇਕੱਤਰ ਹੋ ਕੇ ਵੱਡੀ ਗਿਣਤੀ ਦੇ ਵਿੱਚ ਹੁਸ਼ਿਆਰਪੁਰ ਤੋਂ ਚੱਲਣਗੇ ਚਿੰਤਪੁਰਨੀ ਵਾਲੇ ਰੋਡ ਤੇ, ਤਾਂ ਜਿੱਥੇ ਪੰਜਾਬ ਅਤੇ ਹਿਮਾਚਲ ਦਾ ਬਾਰਡਰ ਹੈਗਾ ਉੱਥੇ ਜਾ ਕੇ ਇੱਕ ਪ੍ਰੋਟੈਸਟ ਕੀਤਾ ਜਾਊਗਾ। ਸਾਰਾ ਪ੍ਰੋਗਰਾਮ ਕਿਵੇਂ ਹੋਊਗਾ ਆਗੂਆਂ ਦੀ ਜ਼ੁਬਾਨੀ ਹੀ ਮੈਂ ਤੁਹਾਨੂੰ ਸੁਣਾਊਂਗਾ ਜਦੋਂ ਆਪਣੀ ਗੱਲਬਾਤ ਸਮਾਪਤ ਕਰਕੇ ਹਟੂੰਗਾ। ਇਸ ਤੋਂ ਇਲਾਵਾ ਅੱਜ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਨੌਜਵਾਨਾਂ ਨੇ ਹੁਸ਼ਿਆਰਪੁਰ ਦੇ ਬੱਸ ਸਟੈਂਡ ਤੇ ਬੱਸਾਂ ਦੇ ਉੱਪਰ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰਾਂ ਵਾਲੇ ਸਟਿੱਕਰ ਵੀ ਲਗਾਏ ਹੈਗੇ ਆ ਔਰ ਨਾਲ ਉਹਨਾਂ ਨੇ ਚੇਤਾਵਨੀ ਦਿੱਤੀ ਆ ਉਹਨਾਂ ਲੋਕਾਂ ਨੂੰ, ਹਿਮਾਚਲ ਦਿਆਂ ਨੂੰ, ਜਿਹੜੇ ਲੋਕ ਇੱਥੋਂ ਦੇ ਨੌਜਵਾਨਾਂ ਦੇ ਨਾਲ ਜਦੋਂ ਉੱਥੋਂ ਲੰਘਦੇ ਹੈਗੇ ਆ ਹਿਮਾਚਲ ਤੋਂ, ਤਾਂ ਉਹਨਾਂ ਦੇ ਨਾਲ ਇਸ ਕਿਸਮ ਦਾ ਮਾੜਾ ਵਤੀਰਾ ਅਪਣਾਉਂਦੇ ਹੈਗੇ ਆ, ਉਹਨਾਂ ਦੇ ਨਾਲ ਲੜਾਈ ਕਰਦੇ ਹੈਗੇ ਆ, ਝਗੜੇ ਕਰਦੇ ਆ ਔਰ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਦੀ ਬੇਅਦਬੀ ਕਰਦੇ ਹੈਗੇ ਆ। ਉਹਨਾਂ ਨੇ ਅੱਜ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈਗੀ ਆ। ਸੋ ਇਸ ਤੋਂ ਇਲਾਵਾ ਜਲੰਧਰ ਸ਼ਹਿਰ ਦੇ ਵਿੱਚ ਵੀ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਇਕੱਤਰ ਹੋਏ ਸੀਗੇ। ਪ੍ਰਸ਼ਾਸਨ ਨੇ ਉਹਨਾਂ ਨੂੰ ਨਾਲ ਬਹਾਇਆ ਹੋਇਆ, ਉਹਨਾਂ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ। ਉਹਨਾਂ ਤੋਂ ਇਲਾਵਾ ਹਿਮਾਚਲ ਦੇ ਕੁਝ ਲੋਕ ਵੀ ਨਾਲ ਬੈਠੇ ਹੋਏ ਆ, ਉਹਨਾਂ ਦੇ ਮਨਾਂ ਵਿੱਚ ਵੀ ਬੇਹੱਦ ਰੋਸ ਅਤੇ ਗੁੱਸੇ ਦੀ ਇੱਕ ਲਹਿਰ ਹੈਗੀ ਆ ਕਿ ਹਿਮਾਚਲ ਦੇ ਉਹ ਲੋਕ ਜਿਹੜੇ ਪੰਜਾਬ ਦੀ ਧਰਤੀ ਦੇ ਉੱਪਰ ਰਹਿੰਦੇ ਆ ਔਰ ਪ੍ਰਾਈਵੇਟ ਅਦਾਰੇ ਹੋ ਗਏ, ਚਾਹੇ ਸਰਕਾਰੀ ਜੋਬਾਂ ਵੀ ਕਰਦੇ ਹੈਗੇ ਆ, ਪੰਜਾਬ ਦੀ ਧਰਤੀ ਦੇ ਉੱਪਰ ਰਹਿੰਦੇ ਆ। ਸਿੱਖਾਂ ਨੇ ਤਾਂ ਬੇਸ਼ੱਕ ਇਹ ਗੱਲ ਜ਼ਰੂਰ ਕੀਤੀ ਹੈ ਕਈ ਵਾਰਾਂ, ਇੱਕ ਵਾਰਾਂ ਨਹੀਂ, ਅੱਜ ਵੀ ਕਰਦੇ ਹੈਗੇ ਆ ਪੰਜਾਬ ਦੇ ਲੋਕ, ਕਿ ਜੋਬਾਂ ਪਹਿਲ ਦੇ ਆਧਾਰ ਦੇ ਉੱਪਰ ਪੰਜਾਬ ਦੇ ਲੋਕਾਂ ਨੂੰ ਹੀ ਮਿਲਣੀਆਂ ਚਾਹੀਦੀਆਂ ਨੇ, ਦੂਜੇ ਨੰਬਰ ਦੇ ਉੱਪਰ ਜਿਹੜੇ ਪੰਜਾਬੋਂ ਬਾਹਰਲੇ ਨੇ ਉਹਨਾਂ ਨੂੰ ਜੋਬਾਂ ਮਿਲਣੀਆਂ ਚਾਹੀਦੀਆਂ ਨੇ। ਪਰ ਕਿਉਂਕਿ ਉਹ ਇੱਥੇ ਵੱਡੀ ਗਿਣਤੀ ਵਿੱਚ ਆਣ ਕੇ ਵਸੇ ਹੋਏ ਆ, ਜੋਬਾਂ ਵੀ ਉਹਨਾਂ ਨੂੰ ਵਧੇਰੇ ਮਿਲੀਆਂ ਹੋਈਆਂ ਨੇ, ਪਰ ਬਾਵਜੂਦ ਇਹਦੇ ਸਿੱਖਾਂ ਨੇ ਕਦੀ ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦੀ ਬੇਅਦਬੀ ਨਹੀਂ ਕੀਤੀ ਹੈ। ਉਹ ਵੀ ਆਪਣੇ ਮੋਟਰਸਾਈਕਲਾਂ ਦੇ ਉੱਪਰ ਸਵਾਰ ਹੋ ਕੇ ਲੰਘਦੇ ਆ, ਪੰਜਾਬ ਥਣ ਵੀ ਲੰਘਦੇ ਆ, ਸਿੱਖਾਂ ਦੇ ਘਰਾਂ ਦੇ ਮੂਹਰੋਂ ਵੀ ਲੰਘਦੇ ਆ, ਆਪਣੇ ਮੋਟਰਸਾਈਕਲਾਂ ਤੇ ਗੱਡੀਆਂ ਦੇ ਉੱਪਰ ਉਹਨਾਂ ਦੇ ਵੀ ਝੰਡੇ ਲੱਗੇ ਹੁੰਦੇ ਆ। ਜਦੋਂ ਉਹ ਲੰਘਦੇ ਹੈਗੇ ਆ ਤਾਂ ਜਿਹੜਾ ਵੀ ਜਿਹੜੇ ਰਹਿਬਰ ਨੂੰ ਮੰਨਦਾ ਹੈਗਾ ਉਹਨਾਂ ਦੇ ਝੰਡੇ ਲੱਗੇ ਹੁੰਦੇ ਆ। ਤੁਸੀਂ ਵੇਖਿਆ ਹੋਊਗਾ ਜਿਹੜੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਮੇਲੇ ਕਰਨ ਵਾਸਤੇ ਜਾਂਦੇ ਆ ਤਾਂ ਉੱਥੇ ਮਾਤਾ ਦੀ ਤਸਵੀਰ ਲੱਗੀ ਹੁੰਦੀ ਆ। ਇਸ ਤੋਂ ਇਲਾਵਾ ਜਿਹੜੇ ਵਡਭਾਗ ਸਿੰਘ ਦੇ ਜਾਂਦੇ ਆ, ਬਾਬਾ ਵਡਭਾਗ ਸਿੰਘ ਦੇ, ਉਹਨਾਂ ਦੇ ਬਾਬਾ ਵਡਭਾਗ ਸਿੰਘ ਦੀ ਤਸਵੀਰ ਲੱਗੀ ਹੁੰਦੀ ਹੈ। ਇਸ ਤੋਂ ਇਲਾਵਾ ਹਨੂਮਾਨ ਦੀ ਤਸਵੀਰ ਵੀ ਲੱਗੀ ਹੁੰਦੀ ਹੈ। ਹਨੂਮਾਨ ਤੋਂ ਇਲਾਵਾ ਸ਼੍ਰੀ ਰਾਮਚੰਦਰ ਹੋਰਾਂ ਦੀ ਤਸਵੀਰ ਵਾਲੇ ਝੰਡੇ ਵੀ ਤੁਸੀਂ ਅਕਸਰ ਹੀ ਨੌਜਵਾਨਾਂ ਦੀਆਂ ਗੱਡੀਆਂ ਜਾਂ ਮੋਟਰਸਾਈਕਲਾਂ ਤੋਂ ਇਲਾਵਾ ਘਰਾਂ ਦੇ ਉੱਪਰ ਵੀ ਲੱਗੇ ਹੋਏ ਤੁਸੀਂ ਦੇਖੇ ਹੋਵੋਗੇ। ਪਰ ਕਦੀ ਸਿੱਖ ਨੇ ਕਿਸੇ ਦੇ ਵੀ ਗੱਡੀ ਜਾਂ ਮੋਟਰਸਾਈਕਲ ਤੋਂ ਉਹਨਾਂ ਦੇ ਝੰਡਿਆਂ ਨੂੰ ਲਾਹ ਕੇ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਸੁੱਟਿਆ ਜਾਂ ਤੋੜ ਭੰਨ ਕਰਕੇ ਬੇਅਦਬੀ ਨਹੀਂ ਕੀਤੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਸੜਕ ਦੇ ਉੱਪਰ ਸੁੱਟ ਕੇ ਨੌਜਵਾਨਾਂ ਦੇ ਕੋਲੋਂ ਖੋਹ ਕੇ ਮੋਟਰਸਾਈਕਲਾਂ ਤੋਂ ਲਾਹ ਕੇ ਮਧੋਲੀ ਗਈ ਹੈ। ਸੋ ਵੀਡੀਓਜ਼ ਵਾਇਰਲ ਹੋਈਆਂ ਨੇ ਜਦੋਂ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਦੇ ਮਨਾਂ ਨੂੰ ਜਿੱਥੇ ਠੇਸ ਪਹੁੰਚੀ ਹੈ, ਉੱਥੇ ਨਾਲ ਨਾਲ ਇੱਕ ਗੁੱਸੇ ਦੀ ਲਹਿਰ ਵੀ ਹੈ ਔਰ ਜਿਹੜੀ ਗੁੱਸੇ ਦੀ ਲਹਿਰ ਹੈਗੀ ਆ ਅੱਜ ਉਹ ਉੱਭਰ ਕੇ ਸਾਹਮਣੇ ਆ ਰਹੀ ਹੈਗੀ ਆ। ਜਦੋਂ ਹੁਸ਼ਿਆਰਪੁਰ ਸ਼ਹਿਰ ਤੋਂ ਇਲਾਵਾ ਹੋਰ ਵੱਖ-ਵੱਖ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਵੇਖਿਆ ਹੋਊਗਾ ਕਿ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ। ਜਦੋਂ ਤੁਸੀਂ ਦੇਖਦੇ ਹੋਵੋਗੇ ਕਿ ਇੱਕ ਅਕਸਰ ਜਦੋਂ ਹਿਮਾਚਲ ਦੇ ਵਿੱਚ ਕਿਧਰੇ ਕੋਈ ਵੱਡੀ ਤਰਾਸਦੀ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਆਹੀ ਸਿੱਖ ਹੁੰਦੇ ਆ, ਸਿੱਖ ਪੋਸਟਾਂ ਲਿਖ ਕੇ ਅੱਜ ਪਾਉਂਦੇ ਹੈਗੇ ਆ। ਉਹਨਾਂ ਦੀ ਮਨਸ਼ਾ ਕੋਈ ਇਹ ਨਹੀਂ ਹੁੰਦੀ ਹੈਗੀ ਵੀ ਕਿਸੇ ਨੂੰ ਕੋਈ ਤਾਅਨੇ ਦੇਣੇ ਆ, ਕਿਸੇ ਨੂੰ ਕੋਈ ਮਿਹਣੇ ਦੇਣੇ ਆ। ਉਹ ਅਕਸਰ ਇਹ ਗੱਲ ਕਹਿੰਦੇ ਹੈਗੇ ਆ ਕਿ ਜਦੋਂ ਤੁਹਾਡੇ ਉੱਧਰ ਕੋਈ ਤਰਾਸਦੀ ਆਉਂਦੀ ਹੈ ਤਾਂ ਉਸ ਵੇਲੇ ਵੀ ਆਹੀ ਸਿੱਖ ਹੁੰਦੇ ਆ, ਉਸ ਵੇਲੇ ਤੁਹਾਡੇ ਮੂੰਹਾਂ ਦੇ ਵਿੱਚ ਜਾ ਕੇ ਬੁਰਕੀਆਂ ਪਾਉਂਦੇ ਆ, ਉਸ ਵੇਲੇ ਵੀ ਫਿਰ ਕਹਿ ਦਿਆ ਕਰੋ ਕਿ ਸਾਡੇ ਇੱਧਰ ਨੂੰ ਤੁਸੀਂ ਨਾ ਆਇਓ ਭਾਈ, ਸਾਡੇ ਤੇ ਬਿਪਤਾ ਆਈ ਆ, ਅਸੀਂ ਆਪੇ ਝੱਲ ਲਾਂਗੇ। ਪਰ ਸਿੱਖ ਫਿਰ ਵੀ ਜਾਂਦੇ ਆ, ਕਿਉਂਕਿ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਇੱਕ ਕਨਸੈਪਟ ਦਿੱਤਾ ਹੋਇਆ ਕਿ ਲੋੜਵੰਦ ਦੀ ਮਦਦ ਕਰਨੀ ਹੈ, ਤੁਸੀਂ ਲੋੜਵੰਦ ਦੇ ਨਾਲ ਖੜਨਾ ਆ। ਸਿੱਖ ਉਸ ਗੱਲ ਦੇ ਉੱਪਰ ਪਹਿਰਾ ਦਿੰਦੇ ਨੇ। ਪਰ ਜਦੋਂ ਆਹ ਸਾਰਾ ਕੁਝ ਵਾਪਰਦਾ ਤਾਂ ਫਿਰ ਇੱਕ ਗੁੱਸੇ ਦੀ ਲਹਿਰ ਜ਼ਰੂਰ ਸਿੱਖਾਂ ਦੇ ਮਨ ਵਿੱਚ ਵੇਖਣ ਨੂੰ ਮਿਲਦੀ ਹੈ। ਇਸ ਤੋਂ ਇਲਾਵਾ ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਊਗੀ, ਸੋਸ਼ਲ ਮੀਡੀਆ ਦੇ ਉੱਪਰ ਵੱਖ-ਵੱਖ ਚੈਨਲ, ਇੱਥੋਂ ਤੱਕ ਕਿ ਟੈਲੀਵਿਜ਼ਨਾਂ ਦੇ ਉੱਪਰ ਵੀ ਜਿਹੜੇ ਹਿਮਾਚਲ ਦੇ ਆਗੂ ਆ ਕੁਝ, ਉਹਨਾਂ ਵਿੱਚੋਂ ਕੁਝ ਤੁਹਾਨੂੰ ਦੇਖਣ ਨੂੰ ਮਿਲਿਆ ਹੋਊਗਾ, ਉਹਨਾਂ ਵਿੱਚੋਂ ਤੁਹਾਨੂੰ ਕੁਝ ਦੇਖਣ ਨੂੰ ਮਿਲੇ ਹੋਣਗੇ। ਜਿਹੜੇ ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣੇ ਹੋਏ ਨੁਮਾਇੰਦੇ ਆ, ਉਹ ਅਕਸਰ ਡਿਬੇਟਾਂ 'ਚ ਭਾਗ ਲੈਂਦੇ ਹੋਏ ਇਹ ਗੱਲ ਕਹਿ ਰਹੇ ਆ। ਉਹ ਕਹਿੰਦੇ ਕਿ ਪੰਜਾਬ ਦੇ ਲੋਕ ਸਿੱਖ ਕੁਝ ਸ਼ਰਾਰਤੀ ਤੱਤਵ, ਉਹ ਜੋ ਲਫ਼ਜ਼ ਬੋਲਦੇ ਹੈਗੇ ਆ, ਕਹਿੰਦੇ ਉਹ ਇੱਧਰ ਆਉਂਦੇ ਆ, ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਨਾਲ ਲੈ ਕੇ ਆਉਂਦੇ ਆ, ਭਿੰਡਰਾਂ ਵਾਲਾ ਲਫ਼ਜ਼ ਨਹੀਂ ਬੋਲਦੇ, ਉਹ ਆਤੰਕੀ ਜੋ ਬੋਲਦੇ ਹੈਗੇ ਆ, ਉਹ ਕਹਿੰਦੇ ਉਹ ਇੱਧਰ ਲਾ ਕੇ ਆਉਂਦੇ ਆ, ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜਿਹੜਾ ਇਸ ਮੁਲਕ ਦਾ ਝੰਡਾ ਹੈਗਾ ਸਾਰਿਆਂ ਦਾ ਸਾਂਝਾ ਆ, ਉਹੀ ਕਹਿੰਦੇ ਲਾ ਕੇ ਚੱਲਣਾ ਚਾਹੀਦਾ ਹੈਗਾ ਤੇ ਦੂਜਾ ਤੀਜਾ ਹੋਰ ਝੰਡਾ ਬਰਦਾਸ਼ਤ ਨਹੀਂ ਕਰਨਾ ਚਾਹੀਦਾ। ਹੁਣ ਉਹਨਾਂ ਨੂੰ ਇੱਕ ਐਜ਼ ਆ ਪੱਤਰਕਾਰ ਮੈਂ ਸਵਾਲ ਕਰਨਾ ਚਾਹੁੰਦਾ ਹੈ ਕਿ ਤੁਸੀਂ ਜਦੋਂ ਇਸ ਕਿਸਮ ਦੀ ਬਿਆਨਬਾਜ਼ੀ ਕਰਦੇ ਹੋ ਤਾਂ ਉਸ ਵੇਲੇ ਤੁਹਾਡੇ ਸਾਹਮਣੇ ਸਵਾਲ ਇਹ ਹੈ ਕਿ ਤੁਹਾਨੂੰ ਕੇਵਲ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਹੀ ਕਿਉਂ ਚੁੱਭਦੀ ਹੈ? ਤੁਹਾਨੂੰ ਸਿੱਖਾਂ ਦੇ ਜਿਹੜੇ ਆਗੂ ਨੇ ਜਾਂ ਸਿੱਖਾਂ ਦੇ ਜਿਹੜੇ ਰਹਿਬਰ ਨੇ ਜਾਂ ਸਿੱਖਾਂ ਦੇ ਜਿਹੜੇ ਜਰਨੈਲ ਨੇ, ਤੁਹਾਨੂੰ ਸਿੱਖਾਂ ਦੇ ਜਰਨੈਲ ਦੀ ਤਸਵੀਰ ਹੀ ਕਿਉਂ ਚੁੱਭਦੀ ਹੈ? ਜੇ ਤੁਸੀਂ ਇਹ ਗੱਲ ਕਰਦੇ ਹੋ ਕਿ ਇੱਕ ਜਿਹੜਾ ਝੰਡਾ ਹੈਗਾ ਇਸ ਮੁਲਕ ਦਾ ਵੀ ਉਹੀ ਪ੍ਰਵਾਨ ਹੋਣਾ ਚਾਹੀਦਾ ਤੇ ਉਹੀ ਲਾ ਕੇ ਚੱਲੋ, ਫਿਰ ਜਿਹੜਾ ਝੰਡੇ ਦਾ ਪਹਿਲਾਂ ਜ਼ਿਕਰ ਕਰਕੇ ਹਟਿਆ, ਕੋਈ ਹਨੂਮਾਨ ਜੀ ਦਾ ਝੰਡਾ ਲਾ ਕੇ ਜਾਂਦਾ ਹੈ, ਕੋਈ ਰਾਮਚੰਦਰ ਜੀ ਦਾ ਝੰਡਾ ਲਾ ਕੇ ਜਾਂਦਾ ਹੈ, ਕੋਈ ਕਿਸੇ ਹੋਰ ਦੇਵੀ ਦੇਵਤੇ ਦੀ ਤਸਵੀਰ ਵਾਲੇ ਝੰਡੇ ਲਾ ਕੇ ਜਾਂਦੇ ਆ, ਕੀ ਤੁਸੀਂ ਉਹਨਾਂ ਦੇ ਨਾਲ ਵੀ ਇੱਦਾਂ ਕਰਦੇ ਹੁੰਦੇ ਹੋ? ਕੀ ਤੁਸੀਂ ਉਹਨਾਂ ਦੇ ਝੰਡੇ ਵੀ ਲਾਹ ਲਾ ਕੇ ਤੋੜ ਤੋੜ ਕੇ ਸੜਕਾਂ ਦੇ ਉੱਪਰ ਪੈਰਾਂ ਹੇਠਾਂ ਮਧੋਲਦੇ ਹੋ? ਜੇ ਤੁਸੀਂ ਉਸ ਵੇਲੇ ਸਾਰਾ ਕੁਝ ਨਹੀਂ ਕਰਦੇ ਹੈਗੇ ਤਾਂ ਫਿਰ ਸਿੱਖਾਂ ਦੇ ਜਿਹੜੇ ਆਗੂ ਨੇ, ਸਿੱਖਾਂ ਦੇ ਜਿਹੜੇ ਯੋਧੇ ਜਰਨੈਲ ਹੈ, ਫਿਰ ਤੁਸੀਂ ਉਹਨਾਂ ਦੇ ਨਾਲ ਇਸ ਕਿਸਮ ਦੇ ਨਾਲ ਕਿਉਂ ਪੇਸ਼ ਆਉਂਦੇ ਹੋ? ਇਹ ਇੱਕ ਉਹਨਾਂ ਦੇ ਵਾਸਤੇ ਸਵਾਲ ਹੈਗਾ ਜਿਹਦਾ ਜਵਾਬ ਉਹਨਾਂ ਨੂੰ ਜ਼ਰੂਰ ਦੇਣਾ ਪਊਗਾ ਆ ਜਾ ਕੇ ਜੋ ਵੀ ਹੈਗਾ। ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਹੈਗਾ, ਉਹਦੇ ਨਾਲ ਮਾਹੌਲ ਇੱਕ ਵਾਰ ਬਹੁਤ ਜ਼ਿਆਦਾ ਫਿਰ ਗਰਮਾਇਆ ਹੋਇਆ। ਆਪਾਂ ਉਮੀਦ ਕਰਦੇ ਹਾਂ ਕਿ ਹਿਮਾਚਲ ਦੀ ਸਰਕਾਰ, ਇਸ ਤੋਂ ਇਲਾਵਾ ਪੰਜਾਬ ਦੀ ਸਰਕਾਰ ਨੂੰ ਵੀ ਜ਼ਰੂਰ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਲੈਣਾ ਚਾਹੀਦਾ ਹੈ ਤਾਂ ਜੋ ਇਹ ਜਿਹੜਾ ਤਣਾਅ ਹੈਗਾ ਹੋਰ ਜ਼ਿਆਦਾ ਵਧੇ ਨਾ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿਹੜੇ ਹੁਣ ਜਥੇਦਾਰ ਹੈਗੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਆਖਿਆ ਹੈਗਾ ਕਿ ਗੰਭੀਰਤਾ ਦੇ ਨਾਲ ਉਹ ਇਸ ਮਾਮਲੇ ਨੂੰ ਲਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹਰਕਤ ਦੇ ਵਿੱਚ ਆਈ ਹੋਈ ਨਜ਼ਰ ਆਉਣ ਡਈ ਹੈ। ਤੋਂ ਆਪਾਂ ਉਮੀਦ ਕਰਦੇ ਹਾਂ ਕਿ ਜਿਹੜਾ ਤਣਾਅ ਹੈਗਾ ਇਹ ਜ਼ਰੂਰ ਘਟਣਾ ਚਾਹੀਦਾ ਤੇ ਗੱਲ ਕਿਸੇ ਪਾਰ ਪੱਤਣ ਜ਼ਰੂਰ ਲੱਗਣੀ ਚਾਹੀਦੀ ਹੈ। ਪਰ ਹਾਲ ਦੀ ਘੜੀ ਜੋ ਵੇਖਣ ਨੂੰ ਮਿਲ ਰਿਹਾ ਹੈਗਾ ਉਹ ਇਹੀ ਹੈ ਕਿ ਜਿਹੜੇ ਪੰਜਾਬ ਤੋਂ ਉੱਥੇ ਨੂੰ ਸਿੱਖ ਜਾਂਦੇ ਹੈਗੇ ਆ, ਉਹਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਕੁਝ ਲੋਕ ਪੇਸ਼ ਆਏ ਹੈਗੇ ਆ, ਜਿਹੜੀ ਸ਼ਰਾਰਤ ਉਹਨਾਂ ਨੇ ਕੀਤੀ ਹੈ, ਜਿਹੜਾ ਉਹਨਾਂ ਨੇ ਸਿੱਖਾਂ ਦਾ ਅਪਮਾਨ ਕੀਤਾ, ਸਿੱਖ ਯੋਧਿਆਂ ਜਰਨੈਲਾਂ ਦਾ ਅਪਮਾਨ ਕੀਤਾ, ਉਹਦੀ ਬਦੌਲਤ ਜਿਹੜਾ ਮਾਹੌਲ ਇਸ ਵੇਲੇ ਖਰਾਬ ਹੋਇਆ ਹੋਇਆ, ਜਾਂ ਵਾਹਿਗੁਰੂ ਕਿਰਪਾ ਕਰੇ ਕਿ ਹੋਰ ਜ਼ਿਆਦਾ ਨਾ ਖਰਾਬ ਹੋਵੇ, ਉਹਦੇ ਲਈ ਜਿਹੜੇ ਉਹ ਲੋਕ ਜ਼ਿੰਮੇਵਾਰ ਹੈਗੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਉਣ ਦੇ ਵਾਸਤੇ ਵੀ ਅੱਜ ਹੁਸ਼ਿਆਰਪੁਰ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਪੁਲਿਸ ਥਾਣੇ ਤੱਕ ਪਹੁੰਚ ਕੀਤੀ ਸੀਗੀ ਔਰ ਉਹਨਾਂ ਦੇ ਖਿਲਾਫ ਇੱਕ ਦਰਖਾਸਤ ਵੀ ਦਿੱਤੀ ਹੈਗੀ ਆ ਵੀ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ। ਇਸ ਤੋਂ ਇਲਾਵਾ ਆਉਣ ਵਾਲੀ ਉੱਨੀ ਤਰੀਕ ਨੂੰ, ਭਾਵ ਕਿ ਪਰਸੋਂ ਦਿਨ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਹੁਸ਼ਿਆਰਪੁਰ ਸ਼ਹਿਰ ਤੋਂ ਇੱਕ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਕੱਠਿਆਂ ਹੋ ਕੇ ਉਧਰ ਨੂੰ ਜਾਣਾ ਹੈਗਾ। ਉਹਦੇ ਸੰਬੰਧ ਵਿੱਚ ਵੀ ਜੋ ਪ੍ਰੋਗਰਾਮ ਦਿੱਤਾ ਹੈਗਾ, ਆਪਾਂ ਉਹਨਾਂ ਆਗੂਆਂ ਦੀ ਜ਼ੁਬਾਨੀ ਹੀ ਸੁਣ ਲੈਂਦੇ ਹਾਂ ਔਰ ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਕਿ ਵਾਹਿਗੁਰੂ ਜੀ ਕਿਰਪਾ ਕਰਿਓ, ਚੜ੍ਹਦੀ ਕਲਾ ਹੋਵੇ, ਖਾਲਸੇ ਕੇ ਬੋਲਬਾਲੇ ਹੋਵਣ ਔਰ ਮਾਹੌਲ ਗਰਮਾਵੇ ਨਾ। ਉੱਦਾਂ ਦੇ ਰਾਜ ਭਾਗ ਕਾਸ਼ ਕਿਤੇ ਜਿੱਦਾਂ ਦੇ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਹੋਇਆ ਕਰਦੇ ਸੀਗੇ। ਉਸ ਵੇਲੇ ਕਦੀ ਕਿਸੇ ਨੇ ਕਿਸੇ ਦਾ ਅਪਮਾਨ ਨਹੀਂ ਕੀਤਾ। ਉਸ ਵੇਲੇ ਹਰ ਕੋਈ ਇੱਕ ਦੂਜੇ ਦੀ ਧਰਮ ਦਾ ਸਤਿਕਾਰ ਵੀ ਕਰਦਾ ਸੀਗਾ। ਉਸ ਵੇਲੇ ਕਿਸੇ ਦਾ ਜ਼ਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ। ਉਸ ਵੇਲੇ ਹਰ ਇੱਕ ਨੂੰ ਪੂਰਨ ਆਜ਼ਾਦੀ ਸੀਗੀ ਆਪੋ ਆਪਣੇ ਧਾਰਮਿਕ ਅਕੀਦੇ ਦੇ ਮੁਤਾਬਕ ਜ਼ਿੰਦਗੀ ਜਿਊਣ ਦੀ। ਉਸ ਵੇਲੇ ਕਿਸੇ ਦੇ ਵੀ ਧਾਰਮਿਕ ਅਸਥਾਨ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ, ਜੋ ਅੱਜ ਬਹੁਤ ਕੁਝ ਵੇਖਣ ਨੂੰ ਮਿਲ ਰਿਹਾ ਹੈਗਾ। ਇੱਦਾਂ ਦਾ ਉਸ ਰਾਜ ਦੇ ਵਿੱਚ ਕੁਝ ਵੀ ਨਹੀਂ ਸੀਗਾ। ਸੋ ਇਸ ਗੱਲ ਦੀ ਵੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਕਿਰਪਾ ਕਰੋ, ਉੱਦਾਂ ਦੇ ਵਧੀਆ ਰਾਜ ਪ੍ਰਬੰਧ ਸਿਰਜੇ ਜਾਣ। ਖੈਰ, ਹਾਲ ਦੀ ਘੜੀ ਦੇਖਦੇ ਹਾਂ ਕਿ ਪਰਸੋਂ ਦਾ ਜਿਹੜਾ ਇਹ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਕੀ ਰੰਗ ਲੈ ਕੇ ਆਉਂਦਾ। ਦੇਖਦੇ ਆਉਂਦੇ ਦਿਨਾਂ ਦੇ ਵਿੱਚ ਗੱਲ ਕਿੱਧਰ ਨੂੰ ਜਾਂਦੀ ਹੈ। ਸੁਣਦੇ ਜਾਇਓ ਨੌਜਵਾਨ ਆਗੂਆਂ ਦੇ ਵੱਲੋਂ ਪਰਸੋਂ ਦਾ ਦਿੱਤਾ ਹੋਇਆ ਪ੍ਰੋਗਰਾਮ।
ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਦੀ ਸਿੰਘ ਸਭਾ ਗੁਰਦੁਆਰੇ ਵਿਖੇ ਇਕੱਤਰਤਾ ਹੋਈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਹਿਮਾਚਲ ਦੇ ਵਿੱਚ ਜਿਹੜੇ ਸਾਡੇ ਸਿੱਖ ਸੰਗਤ ਜਾ ਰਹੀ ਆ, ਸਿੱਖ ਨੌਜਵਾਨ ਜਾ ਰਹੇ ਆ, ਜਿਨ੍ਹਾਂ ਨੇ ਕਿ ਕੇਸਰੀ ਨਿਸ਼ਾਨ ਸਾਹਿਬ ਮੋਟਰਸਾਈਕਲਾਂ ਤੇ ਲਾਏ ਹੁੰਦੇ ਆ ਤੇ ਸਾਡੀ ਕੌਮ ਦੇ ਮਹਾਨ ਨਾਇਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਵੀ ਲਾਏ ਹੋਏ ਆ। ਔਰ ਇਹ ਇੱਕ ਵਾਰ ਦੀ ਘਟਨਾ ਨਹੀਂ, ਉਹ ਆਏ ਦਿਨ ਹਰ ਸਾਲ ਜਦੋਂ ਸਾਡੇ ਪੰਜਾਬ ਤੋਂ ਪੰਜਾਬੀ ਨੌਜਵਾਨ, ਸਿੱਖ ਨੌਜਵਾਨ ਹਿਮਾਚਲ ਦੇ ਵਿੱਚ ਜਿਹੜੇ ਗੁਰੂ ਘਰ ਹੈਗੇ ਆ ਉਹਨਾਂ ਦੇ ਦਰਸ਼ਨਾਂ ਨੂੰ ਜਾਂਦੇ ਆ ਤੇ ਹਿਮਾਚਲ ਦੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਫਿਰਕੂ ਅਨਸਰ ਆ ਹਿਮਾਚਲ ਦੇ, ਉਹ ਸਾਡੇ ਸਿੱਖ ਨੌਜਵਾਨਾਂ ਨਾਲ ਤੇ ਸਿੱਖ ਸੰਗਤ ਨਾਲ ਉੱਥੇ ਬਦਸਲੂਕੀ ਕਰਦੇ ਆ। ਅਤੇ ਆ ਪਿਛਲੇ ਦਿਨੀ ਵੀ ਜਿਹੜੇ ਸਾਡੇ ਕੁਝ ਨੌਜਵਾਨ ਜਿਹੜੇ ਸੀਗੇ ਸਿੱਖ ਨੌਜਵਾਨ ਜਦੋਂ ਹਿਮਾਚਲ 'ਚ ਪਹੁੰਚੇ ਤੇ ਸ਼ਾਇਦ ਉਹ ਕੁੱਲੂ ਦੀ ਘਟਨਾ ਵਾ ਔਰ ਦੋ ਤਿੰਨ ਘਟਨਾਵਾਂ ਹੋ ਗਈਆਂ, ਉਹਦੇ ਵਿੱਚ ਉੱਥੋਂ ਦਾ ਇੱਕ ਕੋਈ ਸ਼ਰਾਰਤੀ ਅਨਸਰ ਸੀਗਾ, ਉਹ ਹੋਟਲ ਮਾਲਕ ਆ ਉੱਥੇ ਦਾ, ਉਹਨੇ ਕੀ ਕੀਤਾ, ਜਿਹੜੇ ਸਾਡੇ ਨੌਜਵਾਨ ਸੀ ਜਿਨ੍ਹਾਂ ਨੇ ਆਪਣੇ ਮੋਟਰਸਾਈਕਲ ਦੇ ਉੱਤੇ ਜਿਹੜੇ ਸਾਡੇ ਕੌਮ ਦੇ ਨਾਇਕ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਲਾਏ ਸੀਗੇ, ਉਹਨਾਂ ਸ਼ਰਾਰਤੀ ਅਨਸਰਾਂ ਨੇ ਉਹ ਝੰਡਿਆਂ ਦਾ ਅਪਮਾਨ ਕੀਤਾ। ਉਹ ਝੰਡੇ ਜਿਹੜੇ ਮੋਟਰਸਾਈਕਲ ਤੋਂ ਪੱਟ ਕੇ ਹੇਠਾਂ ਸੁੱਟੇ ਤੇ ਪੈਰਾਂ ਦੇ ਵਿੱਚ ਜਿਹੜੇ ਦਰੜੇ ਅਤੇ ਨੌਜਵਾਨਾਂ ਨੂੰ ਵੀ ਧਮਕੀਆਂ ਦਿੱਤੀਆਂ, ਜਿਹੜੀਆਂ ਕਿ ਜਿਹੜੀ ਕੌਮ ਆ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ। ਅੱਜ ਅਸੀਂ ਸਿੱਖ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਕਿ ਅਸੀਂ ਉੱਨੀ ਮਾਰਚ ਦਿਨ ਬੁੱਧਵਾਰ ਨੂੰ ਸਵੇਰੇ ਸਾਢੇ ਦਸ ਵਜੇ ਸਿੰਘ ਸਭਾ ਹੁਸ਼ਿਆਰਪੁਰ ਤੋਂ ਚੱਲ ਕੇ ਹਿਮਾਚਲ ਜਿਹੜਾ ਚਿੰਤਪੁਰਨੀ ਰੋਡ ਆ, ਚਿੰਤਪੁਰਨੀ ਰੋਡ ਦੇ ਉੱਤੇ ਜਿਹੜਾ ਹਿਮਾਚਲ ਤੇ ਪੰਜਾਬ ਦਾ ਬਾਰਡਰ ਆ, ਉੱਥੇ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਸੰਗਤ ਅਤੇ ਸਮਾਜਿਕ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਜਿਹੜਾ ਹਿਮਾਚਲ ਸਰਕਾਰ ਦੇ ਵਿਰੁੱਧ ਤੇ ਉੱਥੋਂ ਦੇ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਜਿਹੜਾ ਇੱਕ ਵੱਡਾ ਪ੍ਰੋਟੈਸਟ ਕੀਤਾ ਜਾਊਗਾ। ਅਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇਹੋ ਜਿਹੀਆਂ ਘਟਨਾ ਜਿਹੜੀਆਂ ਜਿਹੜੀਆਂ ਇਹ ਸਿੱਖ ਕੌਮ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ। ਤੇ ਅਸੀਂ sgpc ਤੇ ਜਿਹੜੇ ਸਾਡੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਹਿਮਾਚਲ ਗੌਰਮੈਂਟ ਦੇ ਵਿੱਚ ਇੰਟਰਫੇਅਰ ਕਰਕੇ ਇਹ ਜਿਹੜੇ ਸ਼ਰਾਰਤੀ ਅਨਸਰਾਂ ਨੇ ਉੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਉੱਥੇ ਚਿੰਨ੍ਹ ਵਾ ਜਾਂ ਝੰਡਿਆਂ ਦਾ ਅਪਮਾਨ ਕੀਤਾ, ਉਹਨਾਂ ਦੇ ਉੱਤੇ ਤੁਰੰਤ ਜਿਹੜੀ ਕਾਨੂੰਨਨ ਕਾਰਵਾਈ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਅਕਾਲ ਤਖਤ ਸਾਹਿਬ ਤੋਂ ਕੌਮੀ ਸ਼ਹੀਦ ਐਲਾਨੇ ਹੋਏ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਖਿਲਾਫ ਜੋ ਹਿਮਾਚਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ ਔਰ ਵਾਰ-ਵਾਰ ਵਾਪਰ ਰਹੀ ਆ, ਉਹਦੇ ਵਿਰੁੱਧ ਜਿਹੜਾ ਆਪਾਂ ਪ੍ਰੋਗਰਾਮ ਜਿਹੜਾ ਉਲੀਕਿਆ ਆ, ਉਹ ਬੜਾ ਸ਼ਾਂਤਮਈ ਤੇ ਅਮਨਮਈ ਤਰੀਕੇ ਦੇ ਨਾਲ ਉੱਥੇ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾਊਗਾ ਔਰ ਹਿਮਾਚਲ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਊਗੀ ਕਿ ਜਿਹੜਾ ਇਹ ਪ੍ਰੋਗਰਾਮ ਆ ਜਿਹੜੇ ਵਾਰ-ਵਾਰ ਇਦਾਂ ਹੋ ਰਿਹਾ, ਉਹਨਾਂ ਸ਼ਰਾਰਤੀ ਅੰਤਰ ਅਨਸਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤੇ ਅਸੀਂ ਸਿੱਖ ਸੰਗਤਾਂ ਨੂੰ ਪੂਰਜੋਰ ਅਪੀਲ ਕਰਦੇ ਹਾਂ ਕਿ ਪਰਸੋਂ ਨੂੰ ਉੱਨੀ ਮਾਰਚ ਦਿਨ ਬੁੱਧਵਾਰ ਨੂੰ ਵੱਧ ਤੋਂ ਵੱਧ ਪੰਜਾਬ ਹਿਮਾਚਲ ਬਾਰਡਰ ਤੇ ਹੁਸ਼ਿਆਰਪੁਰ ਵਿਖੇ ਚਿੰਤਪੁਰਨੀ ਰੋਡ ਦੇ ਉੱਤੇ ਵੱਧ ਚੜ੍ਹ ਕੇ ਜਿਹੜੇ ਹਿੱਸਾ ਇਸ ਵਿਰੋਧ ਪ੍ਰਦਰਸ਼ਨ ਵਿੱਚ ਹੋਵੇ ਲਵੇ।
ਗੁਰਨਾਮ ਸਿੰਘ ਜੀ, ਹਰ ਸਾਲ ਦੀ ਤਰ੍ਹਾਂ ਆਪਾਂ ਦੇਖੀਏ ਤਾਂ ਜਦੋਂ ਪੰਜਾਬੀ ਆ ਘੁੰਮਣ ਵੀ ਜਾਂਦੇ ਨੇ ਤਾਂ ਉਸ ਵਕਤ ਵੀ ਹਿਮਾਚਲੀਆਂ ਵੱਲੋਂ ਸਾਡੇ ਟੈਕਸੀ ਡਰਾਈਵਰਾਂ ਦੇ ਨਾਲ ਬਹੁਤ ਅ, ਦੁਰਵਿਵਹਾਰ ਕੀਤਾ ਜਾਂਦਾ ਹੈ ਤੇ ਸਮੇਂ ਦੀਆਂ ਸਰਕਾਰਾਂ ਨੇ ਵੀ ਉਹ ਆਪਸ ਦੇ ਵਿੱਚ ਉਸ ਵਕਤ ਤਾਲਮੇਲ ਕੀਤਾ ਸੀ, ਪਰ ਅਜੇ ਵੀ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ।
ਇਹਦੇ ਪਿੱਛੇ ਜਿਹੜੀ ਇੱਕ ਸੋਚ ਕੰਮ ਕਰਦੀ ਆ, ਜਿਹੜੀ ਬੀਜੇਪੀ ਆਰਐਸਐਸ ਦੀ ਸੋਚ ਆ, ਜਿਹੜਾ ਇਹ ਅਨੁਰਾਗ ਸਿੰਘ ਇਹ ਸੂਦ ਆ, ਇਹ ਵੀ ਆਰਐਸਐਸ ਦਾ ਵਰਕਰ ਆ। ਇਹ ਜਿਹੜੀ ਆਪਣੀ ਜਿਹੜੀ ਹੈਂਕੜਬਾਜੀ ਦੀ ਜਿਹੜੀ ਸੋਚ ਆ, ਜਿਹੜੀ ਹਿੰਦੂਤਵਾ ਦੀ ਸੋਚ ਆ, ਇਹ ਸਾਰਿਆਂ ਤੇ ਲਾਗੂ ਕਰਨਾ ਚਾਹੁੰਦੇ ਆ। ਅਸੀਂ ਇਹਦਾ ਸਖਤੀ ਨਾਲ ਵਿਰੋਧ ਕਰਦੇ ਆ ਔਰ ਮੂੰਹ ਤੋੜ ਜਿਹੜਾ ਉਹ ਜਵਾਬ ਦੇਵਾਂਗੇ। ਅਸੀਂ ਬਿਲਕੁਲ ਇਹ ਹੈਂਕੜਬਾਜੀ ਬਰਦਾਸ਼ਤ ਨਹੀਂ ਕਰਾਂਗੇ।